ਜਸਵੀਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਗਰਚਾ ਬਲਾਕ ਔੜ, ਜਿਸ ਦੀ ਉਮਰ ਕਰੀਬ 55 ਕੁ ਸਾਲ ਹੈ, ਜੋ ਕਿ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਅੱਜ ਦੁਪਹਿਰ ਕਰੀਬ 11 ਕੁ ਵਜੇ ਆਪਣੇ ਪਿੰਡ ਗਰਚਾ ਤੋਂ ਪੈਦਲ ਹੀ ਪਿੰਡ ਗੜ੍ਹਪਧਾਣਾ ਵੱਲ ਨੂੰ ਕਿਸੇ ਕੰਮ ਲਈ ਜਾ ਰਿਹਾ ਸੀ ਕਿ ਜਦੋਂ ਪਿੰਡ ਮਾਹਲ ਖੁਰਦ ਸਤਸੰਗ ਭਵਨ ਦੇ ਨਜ਼ਦੀਕ ਪਹੁੰਚਿਆ ਤਾਂ ਪਿੱਛੇ ਤੋਂ ਆ ਰਹੀ ਸਫੇਦ ਰੰਗ ਦੀ ਗੱਡੀ ਨੇ, ਜੋ ਦੱਸਣ ਵਾਲਿਆਂ ਨੇ ਦੱਸਿਆ ਹੈ, ਪਿੱਛੇ ਤੋਂ ਆ ਰਹੀ ਸਫੇਦ ਰੰਗ ਦੀ ਗੱਡੀ ਨੇ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਜਸਵੀਰ ਸਿੰਘ ਦੂਰ ਸੜਕ ਕਿਨਾਰੇ ਲੱਗੇ ਲੋਹੇ ਦੇ ਬਣੇ ਐਂਗਲ, ਜੋ ਆਲੇ ਦੁਆਲੇ ਸੜਕਾਂ ਤੇ ਲੱਗੇ ਹੁੰਦੇ ਹਨ, ਐਂਗਲ ਦੇ ਕਰੀਬ ਜਾ ਡਿੱਗਿਆ ਤੇ ਮੌਕੇ ਤੇ ਹੀ ਉਸਦੇ ਸਿਰ ਤੇ ਸੱਟ ਲੱਗਣ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਦੱਸਿਆ ਗਿਆ ਹੈ ਕਿ ਇੱਕ ਚਿੱਟੇ ਰੰਗ ਦੀ ਗੱਡੀ, ਜਿਸ ਵਿੱਚ ਇੱਕ ਔਰਤ ਵੀ ਬੈਠੀ ਹੋਈ ਸੀ, ਰਾਹੋਂ ਤੋਂ ਫਿਲੌਰ ਵੱਲ ਨੂੰ ਜਾ ਰਹੀ ਸੀ ਤੇ ਟੱਕਰ ਮਾਰਨ ਤੋਂ ਬਾਅਦ ਉਹ ਗੱਡੀ ਵਾਲਾ ਗੱਡੀ ਸਮੇਤ ਫਰਾਰ ਹੋ ਗਿਆ। ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਤੇ ਔੜ ਪੁਲਿਸ ਪਹੁੰਚੀ, ਜਿਨ੍ਹਾਂ ਵੱਲੋਂ ਸੀਸੀ ਫੁਟੇਜ ਕੈਮਰੇ ਖੰਗਾਲੇ ਜਾ ਰਹੇ ਹਨ। ਕੈਮਰੇ ਵਿੱਚ ਪਿੰਡ ਗਰਚਾ ਰਵਿਦਾਸ ਗੁਰਦੁਆਰਾ ਸਾਹਿਬ ਕੋਲੋਂ ਕਰੀਬ ਇਹ ਜਸਵੀਰ ਸਿੰਘ 11 ਵੱਜ ਕੇ 22-23 ਮਿੰਟ ਦੇ ਕਰੀਬ ਇੱਥੋਂ ਸੜਕ ਦੇ ਕਿਨਾਰੇ ਲੰਘਦਾ ਹੋਇਆ ਦੇਖਿਆ ਗਿਆ। ਮ੍ਰਿਤਕ ਦੀ ਪਤਨੀ ਕੋਈ ਕਰੀਬ 1-1.5 ਸਾਲ ਪਹਿਲਾਂ ਹੀ ਜਿਸ ਦੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਵਿੱਚ ਇਹ ਦੋਵੇਂ ਹੀ ਜੀ ਸਨ। ਮ੍ਰਿਤਕ ਦੇ ਭਰਾ ਤੇ ਰਿਸ਼ਤੇਦਾਰਾਂ ਵੱਲੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਨਵਾਂਸ਼ਹਿਰ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਤੁਹਾਡੀ ਜਾਣਕਾਰੀ ਲਈ ਮੈਂ ਇਹ ਵੀ ਦੱਸ ਦਿੰਦਾ ਹਾਂ ਕਿ ਇਹ ਜਿਸ ਵਿਅਕਤੀ ਦੀ ਮੈਂ ਖਬਰ ਚਲਾ ਰਿਹਾ ਹਾਂ, ਜਸਵੀਰ ਸਿੰਘ ਦੀ ਖਬਰ ਚਲਾ ਰਿਹਾ ਹਾਂ, ਇਹ ਮੇਰਾ ਆਪਣਾ ਕਲਾਸ ਫੈਲੋ ਸੀ, ਮੇਰੇ ਨਾਲ ਪੜ੍ਹਦਾ ਸੀ। ਔਰ ਅੱਜ ਕਰੀਬ ਕਰੀਬ ਜਦੋਂ ਇਹ ਮੌਤ ਹੋਈ ਆ, ਉਸ ਤੋਂ ਅੱਧਾ ਕੁ ਘੰਟਾ ਪਹਿਲਾਂ ਮੇਰੀ ਦੁਕਾਨ ਦੇ ਅੱਗੇੋਂ, ਮੈਂ ਦੁਕਾਨ ਕਰਦਾ, ਮੇਰੇ ਘਰ ਦੇ ਅੱਗੇ ਦੀ ਲੰਘਿਆ ਤੇ ਮੈਂ ਇਸ ਨੂੰ ਰਾਜ ਮਿਸਤਰੀ ਦੇ ਕੰਮ ਬਾਰੇ ਕਿਹਾ ਕਿ ਆਹ ਕੰਮ ਤੇਰੇ ਤੋਂ ਕਰਾਉਣਾ ਹੈ। ਇਹ ਕਹਿੰਦਾ, ਕੋਈ ਨਹੀਂ, ਜਦੋਂ ਮਰਜ਼ੀ ਬੁਲਾ ਲਿਓ। ਤੇ ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਹਾਲੇ ਮੀਂਹ ਦੇ ਦਿਨ ਆ, ਕਿ ਥੋੜ੍ਹੇ ਦਿਨਾਂ ਤੱਕ ਜਿਹੜਾ ਆ ਇਹ ਤੇਰੇ ਕੋਲੋਂ ਮੈਂ ਕੰਮ ਕਰਵਾਉਣਾ ਹੈ। ਪਰ ਹੋਣੀ ਸਮੇਂ ਨੂੰ ਕੌਣ ਜਾਣ ਸਕਦਾ ਹੈ, ਵਕਤ ਦਾ ਕਿਸੇ ਦਾ ਵੀ ਕੋਈ ਪਤਾ ਨਹੀਂ। ਜੋ ਮੇਰਾ ਮਿੱਤਰ ਏ, ਮੇਰੀ ਕਲਾਸ ਦੇ ਵਿੱਚ ਪੜ੍ਹਦਾ ਸੀ, ਮੇਰੇ ਨਾਲ ਗੱਲਬਾਤ ਕਰਕੇ ਕਰੀਬ ਅੱਧਾ ਕੁ ਘੰਟਾ ਪਹਿਲਾਂ ਹੀ ਇੱਥੋਂ ਗਿਆ ਸੀ ਤੇ ਬਾਅਦ ਵਿੱਚ ਮੇਰੇ ਪਰਿਵਾਰ, ਮੇਰੀ ਪਤਨੀ ਦਾ ਹੀ ਮੈਨੂੰ ਫੋਨ ਆ ਗਿਆ ਕਿ ਆਹ ਗੱਲਬਾਤ ਹੋਈ ਆ, ਕਿ ਮੈਨੂੰ ਪਤਾ ਲੱਗਾ ਤੇ ਮੈਂ ਤੁਰੰਤ ਜਿਹੜਾ ਹੈ ਕਿ ਉਸ ਸਥਾਨ ਦੇ ਉੱਪਰ ਪਹੁੰਚ ਗਿਆ। ਔਰ ਇਸ ਕਰਕੇ ਜਿਹੜਾ ਆ ਕਿ ਅਸੀਂ ਮੰਗ ਕਰਦੇ ਹਾਂ ਆਪਣੇ ਲੈਵਲ ਤੇ ਵੀ ਕਿ ਅਜਿਹੇ ਜੋ ਹਾਦਸੇ ਹੁੰਦੇ ਹਨ, ਜੋ ਟੱਕਰ ਮਾਰ ਕੇ ਗੱਡੀਆਂ ਭੱਜ ਜਾਂਦੀਆਂ ਹਨ, ਉਹਨਾਂ ਤੇ ਜਿਹੜੀ ਆ ਕਿ ਸਖਤ ਕਾਰਵਾਈ ਕੀਤੀ ਜਾਵੇ। ਕੋਈ ਜ਼ਮਾਨਤ ਨਹੀਂ ਹੋਣੀ ਚਾਹੀਦੀ ਇਹੋ ਜਿਹੇ ਵਿਅਕਤੀਆਂ ਦੀ, ਜੋ ਇਹ ਵੀ ਨਹੀਂ ਦੇਖਦੇ ਕਿ ਕਿਸੇ ਦੇ ਘਰ ਦਾ ਜੋ ਆ ਜੀ ਚਲਾ ਜਾਂਦਾ ਹੈਗਾ। ਸੋ ਹੁਣ ਬੇਸ਼ੱਕ ਮ੍ਰਿਤਕ ਦੇ ਪਰਿਵਾਰ ਦੇ ਵਿੱਚ ਇਹ ਦੋਨੋਂ ਜੀ ਸੀ। ਪਤਨੀ ਦੀ ਮੌਤ ਬੇਸ਼ੱਕ ਉਹਦੀ ਇੱਕ ਲੱਤ ਕੱਟੀ ਗਈ ਸੀ, ਸ਼ੂਗਰ ਦੇ ਕਾਰਨ ਉਹ ਰੋਗੀ ਸੀ, ਚੰਡੀਗੜ੍ਹ ਪੀਜੀਆਈ ਦੇ ਵਿੱਚ ਦਾਖਲ ਸੀ। ਇੱਕ ਸਾਲ ਡੇਢ ਸਾਲ ਪਹਿਲਾਂ ਉਸ ਦੀ ਮੌਤ ਹੋ ਚੁੱਕੀ ਸੀ ਤੇ ਇਹ ਰਾਜ ਮਿਸਤਰੀ ਦਾ ਕੰਮ ਕਰਕੇ ਆਪਣਾ ਜਿਹੜਾ ਗੁਜ਼ਾਰਾ ਕਰਦੇ ਸੀ। ਔਰ Nawanshahr Doaba YouTube channel ਇਹਨਾਂ ਦੇ ਨਾਲ ਹੀ ਰਹੇ ਆ। ਪੁਲਿਸ ਜੋ ਕਾਰਵਾਈ ਕਰ ਰਹੀ ਸੀ, ਪੁਲਿਸ ਵੱਲੋਂ ਕਾਰਵਾਈ ਤੇਜ਼ੀ ਦੇ ਨਾਲ, ਔੜ ਪੁਲਿਸ ਵੱਲੋਂ ਜਿਹੜੀ ਕਾਰਵਾਈ ਆ ਬਹੁਤ ਹੀ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈਗੀ ਆ। ਮੈਂ ਉਹਨਾਂ ਦੇ ਨਾਲ ਹੀ ਤਕਰੀਬਨ 1-1.5 ਘੰਟਾ ਰਿਹਾ ਔਰ ਸੀਸੀ ਫੁਟੇਜ ਜਿਹੜੇ ਖੰਗਾਲੇ ਜਾ ਰਹੇ ਹਨ। ਔਰ ਮੇਰਾ ਜੋ ਅੰਦਾਜ਼ਾ ਹੈ ਕਿ ਪੁਲਿਸ ਜਿਹੜੀ ਆ ਤਕਰੀਬਨ ਤਕਰੀਬਨ ਜਿਹੜੀ ਆ ਕਿ ਉਹ ਤਹਿ ਤੱਕ ਜਿਹੜੀ ਆ ਕਰੀਬ ਕਰੀਬ ਜਿਹੜੀ ਆ ਉਹ ਪਹੁੰਚਣ ਦੇ ਕਰੀਬ ਹੀ ਹੈ। ਕਹਿਣ ਦਾ ਭਾਵ ਇਹ ਹੈ ਕਿ ਉਹ ਜਿਸ ਤਰ੍ਹਾਂ ਗੱਡੀਆਂ ਦੀ ਟਾਈਮਿੰਗ ਵਗੈਰਾ ਖੰਗਾਲ ਰਹੀ ਹੈਗੀ ਆ, ਅਸੀਂ ਤੁਹਾਨੂੰ ਇਹ ਸੀਸੀ ਫੁਟੇਜ ਵੀ ਜਿਹੜਾ ਦਿਖਾ ਰਹੇ ਹੈਗੇ ਆ। ਸੀਸੀ ਫੁਟੇਜ ਦੇ ਵਿੱਚ ਜਦੋਂ ਇੱਕ ਪਿੱਛੇ ਇੱਕ ਸਾਈਕਲ ਚੱਲ ਰਿਹਾ ਤੇ ਮੋਹਰੇ ਉਸਦੇ ਜੋ ਸ਼ਖਸ ਚੱਲ ਰਿਹਾ ਉਹ ਜਸਵੀਰ ਆ। ਜੋ ਸੀਸੀ ਫੁਟੇਜ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ, ਇਸ ਦੇ ਵਿੱਚ ਤੁਸੀਂ ਦੇਖੋਗੇ ਵੀ ਉਹ ਜਸਵੀਰ ਆ, ਜਦੋਂ ਉਹ ਪਿੰਡ ਗਰਚਾ ਦੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਅੱਗੇ ਤੋਂ ਲੰਘਿਆ, ਪਰ ਕਿਸੇ ਨੂੰ ਕੀ ਪਤਾ ਸੀ ਇਸ ਤੋਂ ਬਾਅਦ ਉਹ ਮੁੜ ਪਿੰਡ ਵਾਪਸ ਨਹੀਂ ਆਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਕੀ ਹੋਈ ਜੇ ਪਤਾ ਲੱਗਾ ਤੁਹਾਨੂੰ?
ਨਹੀਂ, ਅਸੀਂ ਤਾਂ ਪਿੰਡੋਂ ਹੀ ਆਏ ਆ, ਪਿੰਡੋਂ ਹੀ ਪਤਾ ਲੱਗਿਆ ਵੀ ਐਕਸੀਡੈਂਟ ਹੋ ਗਿਆ ਉੱਥੇ। ਜਾਂਦਾ ਹੈਗਾ।
ਓ ਯਾਰ, ਜਨਾਨੀਆਂ ਦੱਸੇ ਸਾਨੂੰ ਜਾ ਕੇ।
ਗੱਡੀ ਥੱਲੇ ਜਾ ਕੇ,
ਉਹਦਾ ਨੰਬਰ ਵੀ ਕਹਿੰਦੀ ਪੜ੍ਹ ਨਹੀਂ ਹੋਇਆ ਸਾਡੇ।
ਆਹ ਜੋ ਬੁੜੀਆਂ ਦੱਸ ਕੇ ਗਈਆਂ ਸਾਨੂੰ।
ਕੀ ਕੀ ਗੱਲਬਾਤ ਹੋਈ, ਕੋਈ ਪਤਾ ਲੱਗਾ ਜੋ ਇੱਥੇ ਮੌਕੇ ਤੇ ਜੋ ਤੁਹਾਨੂੰ ਪਤਾ ਲੱਗਾ ਜੋ ਦੱਸ ਕੇ ਗਈਆਂ?
ਸਾਨੂੰ ਤਾਂ ਦੱਸ ਕੇ ਗਈਆਂ ਅੱਡੇ ਤੇ ਵੀ ਇੱਕ ਬੰਦਾ ਮਰਿਆ ਪਿਆ, ਗੱਡੀ ਮਾਰ ਗਈ। ਇਸ ਕਰਕੇ ਵੀ ਜਾ ਕੇ ਦੇਖੋ।
ਅੱਛਾ, ਗੱਡੀ ਫਿਰ ਟੱਕਰ ਮਾਰ ਕੇ ਨੱਠ ਗਈ?
ਨੱਠ ਗਈ।
ਗੱਡੀ ਚਲੇ ਗਈ ਆ?
ਚਲ ਗਈ।
ਠੀਕ।
ਕਿਹੜੀ ਸੀ ਗੱਡੀ, ਥਾਰ ਸੀ, ਕਿਹੜੀ ਸੀ?
ਕੋਈ ਪਤਾ ਨਹੀਂ ਜੀ।
ਚਿੱਟੀ ਸੀ, ਬੁੜੀਆਂ ਦੱਸਦੀਆਂ ਚਿੱਟੀ ਜਿਹੀ ਸੀ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਇਕਬਾਲ ਸਿੰਘ, ਇਹ ਤੁਹਾਡਾ ਕੀ ਲੱਗਦਾ ਆ?
ਮੇਰਾ ਇਹ ਚਾਚਾ ਲੱਗਦਾ ਜੀ।
ਇਹ ਕਿੱਦਾਂ ਹੋਈ ਹੈਗੀ ਘਰੋਂ ਜਿੱਦਾਂ ਘਰ?
ਇਹ ਘਰੋਂ ਰੋਟੀਆਂ ਖਾ ਕੇ, ਦਾਲ ਸਬਜ਼ੀ ਬਣਾ ਕੇ, ਰੋਟੀਆਂ ਦੋ ਤਿੰਨ ਖਾ ਕੇ ਚੱਲ ਗਿਆ 11 ਕੁ ਵਜੇ।
ਅੱਛਾ।
ਸਾਨੂੰ ਅਸੀਂ ਕਿਹਾ ਚੱਲ ਆਪਣੇ ਘਰ ਨੂੰ ਗਿਆ, ਸੁੱਤਾ ਹੋਊਗਾ।
ਹਾਂ।
ਹੁਣ ਸਾਨੂੰ ਨਹੀਂ ਪਤਾ ਲੱਗਾ ਜੀ। ਇਹ ਇਹਨਾਂ ਨੇ ਚਾਚੀ ਉਹਨਾਂ ਨੇ ਮੈਨੂੰ ਇਹਨਾਂ ਨੇ ਦੱਸਿਆ, ਕਹਿੰਦੀ ਉਹ 'ਚ ਚਾਚੇ ਨੂੰ ਚੁੱਕ ਲਿਆ, ਕਹਿੰਦੀ ਮੁੱਕ ਗਿਆ।
ਤੁਹਾਨੂੰ ਫਿਰ ਫੋਨ ਆਇਆ ਕਿ ਆ?
ਫੋਨ ਨਹੀਂ ਆਇਆ, ਇਹਨਾਂ ਨੇ ਮੈਨੂੰ ਦੱਸਿਆ।
ਅੱਛਾ, ਤੁਹਾਨੂੰ ਫਿਰ ਤੁਸੀਂ ਭਰਾ ਆ ਨਾ ਇਹਦੇ?
ਇਹਦੇ ਭਰਾ ਕਰਕੇ ਉਹ ਮੈਨੂੰ ਆਹ ਕੁੜੀ ਨੇ ਫੋਨ ਕੀਤਾ ਸੀ, ਉਹ ਸੱਬੇ ਦੀ ਨੂੰਹ ਨੇ, ਕਹਿੰਦੀ ਅੰਕਲ, ਕਹਿੰਦੀ ਚਾਚਾ ਏਦਾਂ ਕਰਕੇ ਪੂਰਾ ਹੋ ਗਿਆ, ਉਹਨੂੰ ਦੇਖ ਕੇ ਆ। ਮੈਂ ਤਾਂ
ਘਰੋਂ ਕਦੋਂ ਕੁ ਨਿਕਲ ਗਿਆ ਸੀ ਘਰੋਂ?
ਮੈਂ ਇਹਦੇ ਕੋਲ ਨਹੀਂ ਗਿਆ ਉੱਧਰ, ਮੈਂ ਉੱਧਰ ਰਹਿਣਾ ਆ, ਤੈਨੂੰ ਪਤਾ ਹੀ ਹੈ ਭਜਨ।
ਅੱਛਾ ਅੱਛਾ ਅੱਛਾ।
ਮੈਂ ਤਾਂ ਉੱਧਰ ਲੰਮਾ ਪਿਆ।
ਫਿਰ ਤੁਹਾਨੂੰ ਵੀ ਇਦਾਂ ਮਤਲਬ ਪਤਾ ਲੱਗਾ?
ਹਾਂ, ਮੈਨੂੰ ਪਤਾ ਲੱਗਾ, ਫੋਨ ਕੀਤਾ, ਮੈਂ ਫੋਨ ਚੱਕਿਆ, ਉਹ ਕਹਿੰਦੀ ਏਦਾਂ ਦਾ ਕਰਕੇ ਭਾਜੀ, ਅੰਕਲ, ਕਹਿੰਦੀ ਚਾਚਾ ਮੁੱਕ ਗਿਆ ਬੜਾ, ਲੈ ਜਾ ਇਹਨੂੰ ਆ ਕੇ। ਮੈਂ ਫੇਰ ਇਹਨੂੰ ਉੱਥੋਂ ਨੱਠਾ ਆਇਆ, ਪਹਿਲਾਂ ਉੱਥੋਂ ਆਇਆ ਮੈਂ, ਫੇਰ ਮੈਂ ਆ ਮੋਟਰਸਾਈਕਲ ਲੈ ਕੇ ਆਇਆ ਘਰੋਂ।
ਠੀਕ ਹੈ।
ਮੁੰਡੇ ਇੱਥੇ, ਇਹਨਾਂ ਦਾ ਨੰਬਰ ਲੈ ਲਓ।
ਨੰਬਰ ਲੈ ਲਓ।
ਉਹ ਲਿਖਾ ਦਿਓ ਨੰਬਰ।
ਆ ਲੈ ਲਓ ਜੀ।
ਨਾ ਨੰਬਰ ਲਿਖਾ।
ਗੱਡੀ ਲੈ ਕੇ ਛੋਟਾ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸਰ।
ਕੈਮਰਾ ਉੱਧਰ ਦੇਖਦੇ ਆ, ਉੱਧਰ ਨੂੰ ਗਿਆ, ਆਪਣੇ ਔੜਾਰ ਪਾਸੇ ਨੂੰ ਗਿਆ ਹੈਗਾ ਇਹ। ਸ਼ਹਿਰ ਦੇ ਵਿੱਚ ਦੇ ਚਰਚ ਵਿੱਚ ਦੇਖ ਰਹੇ ਆ ਕੈਮਰੇ, ਚਰਚ ਵਿੱਚ ਆਉਂਦੇ ਹੋਏ ਤਾਂ ਚਰਚ ਵਾਲੇ ਕੈਮਰੇ ਦੇਖ ਰਹੇ ਨੇ।
Nawanshahr Doaba YouTube channel, ਸੰਪਰਕ 9876379499।